ਸਰ, ਅੱਜ ਚਲਾਨ ਕੱਟੇ ਜਾ ਰਹੇ ਓਵਰ ਸਪੀਡ ਨੂੰ ਲੈ ਕੇ, ਤੇ ਕਿਹੜੀ ਜਗ੍ਹਾ ਇਹ ਤੇ ਕੀ ਸਪੀਡ ਲਿਮਿਟ ਰੱਖੀ ਗਈ ਹੈ ਚਲਾਨ ਦੀ?
ਅੱਜ ਅਸੀਂ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਮੋਗਾ, ਉਹਨਾਂ ਦੇ ਹਦਾਇਤਾਂ ਅਨੁਸਾਰ ਇਹ ਲੋਹਾਰਾ ਚੌਂਕ ਬਾਈਪਾਸ ਤੇ ਇਹ ਨਾਕਾ ਲਗਾਇਆ ਗਿਆ ਓਵਰ ਸਪੀਡ ਦਾ। ਤੇ ਕਿਉਂਕਿ ਇਸ ਰੋਡ ਤੇ ਦੇਖਿਆ ਗਿਆ ਕਿ ਅਕਸਰ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਹੈ ਤੇ ਓਵਰ ਸਪੀਡ ਕਰਕੇ ਹੀ ਇਹ ਐਕਸੀਡੈਂਟ ਹੁੰਦੇ ਆ, ਉਹਨਾਂ ਨੂੰ ਐਕਸੀਡੈਂਟਾਂ ਦੀ ਰੇਸ਼ੋ ਨੂੰ ਘਟਾਉਣ ਲਈ ਅੱਜ ਅਸੀਂ ਓਵਰ ਸਪੀਡ ਦਾ ਇੱਥੇ ਨਾਕਾ ਲਗਾਇਆ ਗਿਆ।
ਤੇ ਕਿੰਨੇ ਚਲਾਨ ਕੱਟੇ ਗਏ ਜੀ ਹੁਣ ਤੱਕ?
ਹੁਣ ਤੱਕ ਅਸੀਂ ਕਰੀਬ 25 ਤੋਂ 30 ਚਲਾਨ ਕਰ ਚੁੱਕੇ ਹਾਂ ਤੇ ਅਸੀਂ ਹੋਰ ਇਹਨੂੰ ਰੈਗੂਲਰ ਕਰਾਂਗੇ।
ਤੇ ਸਪੀਡ ਲਿਮਿਟ ਕੀ ਰੱਖੀ ਹੈ ਜੀ ਇੱਥੇ?
ਸਪੀਡ ਲਿਮਟ ਜੀ ਇੱਥੇ ਬਿਲਕੁਲ ਸਾਡੇ 200 300 ਮੀਟਰ ਪਿੱਛੇ ਕਰੀਬ ਬੋਰਡ ਲੱਗੇ ਹੋਏ ਨੇ ਸਪੀਡ ਲਿਮਟ ਦੇ, ਜਿੱਥੇ ਕਿ 50 ਦੀ ਸਪੀਡ ਲਿਮਟ ਹੈ ਇੱਥੇ, ਤੇ ਸਾਡਾ 200 ਮੀਟਰ ਪਿੱਛੇ ਸਾਡਾ ਸਪੀਡ ਰਡਾਰ ਲੱਗਿਆ ਹੋਇਆ ਹੈਗਾ, ਜੋ ਸਾਨੂੰ ਉੱਥੋਂ ਸਾਡਾ ਕਰਮਚਾਰੀ ਸਪੀਡ ਦਾ, ਗੱਡੀਆਂ ਦੀ ਸਪੀਡ ਬਾਰੇ ਦੱਸਦਾ ਤੇ ਉਹ ਗੱਡੀਆਂ ਰੋਕ ਕੇ ਉਹਨਾਂ ਦਾ ਚਲਾਨ ਕੀਤਾ ਜਾ ਰਿਹਾ।
ਤੇ ਜਿਹੜੇ ਤੇਜ਼ ਵਾਹਨ ਚਲਾਉਂਦੇ ਨੇ, ਉਹਨਾਂ ਚਾਲਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਉਹਨਾਂ ਨੂੰ ਇਹੀ ਇੱਕ ਸੁਝਾਅ ਹੈ ਸਾਡਾ ਜਾਂ ਤੇ ਅਪੀਲ ਹੈ ਸਾਡੀ ਵੀ ਇਹ ਜਿੰਨੇ ਵੀ ਕੋਈ ਲੋਕ ਉਹ ਹਾਈਵੇ ਤੇ ਓਵਰ ਸਪੀਡ ਗੱਡੀ ਚਲਾਉਂਦੇ ਆ, ਉਹ ਕਿਰਪਾ ਕਰਕੇ ਗੱਡੀ ਹੌਲੀ ਚਲਾਉਣ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰਨ ਤੇ ਜੋ ਆਪਣੇ ਪਰਿਵਾਰ ਨੂੰ ਉਹ ਸੁਰੱਖਿਅਤ ਰੱਖ ਸਕਣ।
ਹੋਰ ਸਰ, ਚਲਾਨ ਨੂੰ ਲੈ ਕੇ ਆਪਾਂ ਦੇਖਦੇ ਹਾਂ, ਜਿਵੇਂ ਮਤਲਬ ਚਲਾਨ ਕੱਟੇ ਜਾ ਰਹੇ ਹੈ ਇਹਨਾਂ ਟ੍ਰੈਫਿਕ ਨੂੰ ਦੇਖਦੇ ਹੋਏ, ਇਹਨਾਂ ਦੀ ਕੋਈ ਸਿਸਟਮ ਵੀ ਹੋਊਗਾ ਵੀ ਜਿਵੇਂ ਕੋਈ ਓਵਰ ਸਪੀਡ ਦਾ ਵੀ ਕਿੰਨਾ ਚਲਾਨ ਕੱਟਣਾ ਚਾਹੀਦਾ, ਵੀ ਕਿੰਨਾ ਕੁ ਹੋਇਆ?
ਇਹ ਓਵਰ ਸਪੀਡ ਦਾ ਇਹ ਬਿਲਕੁਲ ਇਸ ਪੰਜਾਬ ਸਰਕਾਰ ਵੱਲੋਂ ਇਹ ਲਿਮਟਿਡ ਹੈ ਵੀ ਇਹ 1000 ਦਾ ਇਹ ਹੈਗਾ ਓਵਰ ਸਪੀਡ ਦਾ ਚਲਾਨ, ਉਹ ਕੀਤਾ ਜਾ ਰਿਹਾ ਸਾਨੂੰ।